ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ਼ਹੀਦ ਬਾਬਾ ਬੋਤਾ ਸਿੰਘ ਜੀ, ਸ਼ਹੀਦ ਬਾਬਾ ਗਰਜਾ ਸਿੰਘ ਜੀ ਦਾ ਸ਼ਹੀਦੀ ਸਥਾਨ, ਜਿਸ ਜਗ੍ਹਾ ਤੇ ਸਤਾਰਾਂ ਸੌ ਉਨਤਾਲੀ ਈਸਵੀ ਦੇ ਲਗਭਗ ਜਦੋਂ ਖਾਨ ਬਹਾਦਰ ਜ਼ਕਰੀਆ ਖਾਨ ਨੇ ਇਹ ਐਲਾਨ ਕਰ ਦਿੱਤਾ ਵੀ ਮੈਂ ਪੰਜਾਬ ਦੇ ਵਿੱਚੋਂ ਸਾਰੇ ਸਿੱਖ ਜਿਹੜੇ ਖਤਮ ਕਰ ਦੇਣੇ ਨੇ, ਔਰ ਖਤਮ ਕਰਨ ਦਾ ਤਰੀਕਾ ਉਹਨੇ ਇਹ ਸੋਚਿਆ ਵੀ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਉਣੇ ਸ਼ੁਰੂ ਕਰ ਦਿੱਤੇ। ਜਿਹੜਾ ਸਿੱਖ ਦਾ ਸਿਰ ਵੱਢ ਕੇ ਲਿਆਉਂਦਾ ਉਹਨੂੰ ਪੈਸੇ, ਜਿਹੜਾ ਸਿੱਖ ਦੀ ਦਸ ਪਾਉਂਦਾ ਉਹਨੂੰ ਪੈਸੇ। ਸਿੱਖ ਆਪਣੇ ਘਰ-ਬਾਰ ਛੱਡ ਕੇ ਬੀਕਾਨੇਰ ਦੀ ਛੰਭ ਵਿੱਚ ਤੇ ਕਾਹਨੂੰਵਾਨ ਦੀ ਛੰਭ ਵਿੱਚ, ਬੀਕਾਨੇਰ ਦੇ ਜੰਗਲਾਂ ਦੇ ਵਿੱਚ ਸਿੰਘ ਚਲੇ ਗਏ। ਆਖਿਰਕਾਰ ਗੁਰਸਥਾਨਾਂ ਦੇ ਨਾਲ ਸਿੱਖ ਜੁੜੇ ਨੇ। ਉਹ ਰਾਤ ਬਰਾਤੇ ਇੱਧਰ ਉੱਧਰ ਝਾੜੀਆਂ ਬੇਲਿਆਂ ਦੇ ਵਿੱਚ ਲੁਕ ਛਿਪ ਕੇ ਤੇ ਦਿਨ ਦੇ ਟਾਈਮ ਤੇ ਸ਼੍ਰੀ ਹਰਿਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ, ਸ਼੍ਰੀ ਤਰਨਤਾਰਨ ਸਾਹਿਬ ਗੁਰਸਥਾਨਾਂ ਤੇ ਉਹਨਾਂ ਨੇ ਦਰਸ਼ਨ ਤੇ ਇਸ਼ਨਾਨ ਕਰਨੇ। ਰਾਤ ਦੇ ਟਾਈਮ ਤੇ ਦਰਸ਼ਨ ਇਸ਼ਨਾਨ ਕਰਕੇ ਤੇ ਦਿਨ ਦੇ ਟਾਈਮ ਤੇ ਇੱਦਾਂ ਹੀ ਝਾੜੀਆਂ ਬੇਲਿਆਂ ਦੇ ਵਿੱਚ ਲੁਕ ਕੇ ਦਿਨ ਜਿਹੜਾ ਸੀ ਉਹ ਪਾਸ ਕਰ ਲੈਣਾ। ਇਸ ਸਥਾਨ ਤੇ ਵੀ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਦਿਨ ਦੇ ਟਾਈਮ ਦੇ ਉੱਤੇ ਇਹਨਾਂ ਝਾੜੀਆਂ ਬੇਲਿਆਂ ਦੇ ਵਿੱਚ ਛੁਪ ਕੇ ਬੈਠੇ ਨੇ। ਇੱਧਰੋਂ ਰਾਹੀ ਲਾਹੌਰ ਵੱਲ ਨੂੰ ਗੱਡੇ ਲੈ ਕੇ ਜਾ ਰਹੇ ਨੇ ਤੇ ਉਹਨਾਂ ਦੀ ਇੱਕ ਦੀ ਨਿਗਾਹ ਜਿਹੜੀ ਸੀ ਉਹ ਪਈ ਝਾੜੀਆਂ ਬੇਲਿਆਂ ਦੇ ਵਿੱਚ। ਦੂਜੇ ਨੂੰ ਕਹਿੰਦਾ ਕਿ ਸਿੱਖ ਜਾਗਦੇ ਨੇ। ਉਹ ਕਹਿੰਦਾ ਨਹੀਂ, ਸਿੱਖ ਖਾਨ ਬਹਾਦਰ ਜ਼ਕਰੀਆ ਖਾਨ ਨੇ ਖਤਮ ਕਰ ਦਿੱਤੇ। ਸਿੱਖ ਦਾ ਤੇ ਹੁਣ ਵੇਖਣ ਨੂੰ ਨਾਮੋ ਨਿਸ਼ਾਨ ਵੀ ਨਹੀਂ ਹੈ। ਆਪਣੇ ਘਰ-ਬਾਰ ਛੱਡ ਕੇ ਸਿੱਖ ਜਿਹੜੇ ਆ ਉਹ ਜੰਗਲਾਂ ਦੇ ਵਿੱਚ ਨਿਕਲ ਗਿਆ। ਜੇ ਕੋਈ ਬਚੇ ਆ ਤੇ ਖਾਨ ਬਹਾਦਰ ਜ਼ਕਰੀਆ ਖਾਨ ਨੇ ਸਿੱਖ ਸਾਰੇ ਖਤਮ ਕਰ ਦਿੱਤੇ ਆ। ਇਹ ਜਿਹੜੀ ਆਵਾਜ਼ ਸੀ ਇਹ ਬਾਬੇ ਬੋਤਾ ਸਿੰਘ, ਬਾਬੇ ਗਰਜਾ ਸਿੰਘ ਦੇ ਕੰਨਾਂ ਦੇ ਵਿੱਚ ਪਈ। ਉਹਨਾਂ ਨੇ ਸੋਚਿਆ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਰੋਂ ਸੋਇਆ ਹੋਇਆ ਖਾਲਸਾ, ਪ੍ਰਗਟ ਕੀਤਾ ਹੋਇਆ ਖਾਲਸਾ, ਇਹ ਕਦੇ ਖਤਮ ਨਹੀਂ ਹੋ ਸਕਦਾ। ਦੱਸਣਾ ਚਾਹੀਦਾ ਖਾਨ ਬਹਾਦਰ ਜ਼ਕਰੀਆ ਖਾਨ ਨੂੰ, ਤੂੰ ਸਿੱਖਾਂ ਨੂੰ ਖਤਮ ਨਹੀਂ ਕਰ ਸਕਦਾ, ਸਿੱਖ ਕਦੀ ਖਤਮ ਨਹੀਂ ਹੋਣਗੇ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਪਰਮਾਤਮਾ ਦੀ ਮੌਜ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਨੂੰ ਪ੍ਰਗਟ ਕੀਤਾ, ਇਹ ਕਦੀ ਖਤਮ ਨਹੀਂ ਹੋ ਸਕਦਾ। ਉਹਨਾਂ ਨੇ ਬਾਹਰ ਨਿਕਲੇ ਝਾੜੀਆਂ ਬੇਲਿਆਂ ਦੇ ਵਿੱਚੋਂ ਮੋਟੇ ਸੋਹਣੇ ਟੋਟੇ ਸੋਟੇ ਜਿਹੜੇ ਸੀ ਉਹ ਤੋੜੇ, ਜਿਹੜੇ ਉਹਨਾਂ ਦੇ ਕੋਲ ਉਸ ਟਾਈਮ ਦਾ ਹਥਿਆਰ, ਉਹ ਬਾਹਰ ਨਿਕਲੇ। ਐਡੀ ਸ਼ਾਹੀ ਸੜਕ ਹੈ, ਤੁਸੀਂ ਦੇਖਣੀ ਹੈ ਹੁਣ ਮੀਡੀਆ ਦੇ ਥਰੂ। ਇਸ ਸੜਕ ਦੇ ਉੱਤੇ ਆਣ ਕੇ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਖੜ੍ਹ ਗਏ।
ਜਿਹੜੇ ਤੇ ਗੱਡੇ ਖੋਤੇ ਲਾਹੌਰ ਵੱਲ ਨੂੰ ਜਾਂਦੇ ਆ, ਉਹਨਾਂ ਨੂੰ ਰੋਕ ਕੇ ਕਹਿੰਦੇ ਵੀ ਖਾਲਸੇ ਦਾ ਰਾਜ ਹੋ ਗਿਆ, ਟੈਕਸ ਦੇ ਕੇ ਜਾਓ। ਜਿਹੜੇ ਲਾਹੌਰ ਤੋਂ ਤਰਨਤਾਰਨ ਸਾਹਿਬ ਵੱਲ ਨੂੰ ਜਾਂਦੇ ਆ, ਉਹਨਾਂ ਕੋਲੋਂ ਕਿਸੇ ਨੇ, ਉਹਨਾਂ ਦਾ ਮਕਸਦ ਕੋਈ ਪੈਸੇ ਇਕੱਠੇ ਕਰਨੇ ਨਹੀਂ, ਸਿਰਫ ਲਾਹੌਰ ਦਰਬਾਰ ਦੇ ਵਿੱਚ ਇਹ ਗੱਲ ਪਹੁੰਚਾਉਣੀ ਕਿ ਖਾਲਸਾ ਖਤਮ ਨਹੀਂ ਹੋਇਆ। ਜਿਹੜੇ ਲਾਹੌਰ ਨੂੰ ਗੱਡੇ ਤੇ ਖੋਤੇ ਜਾਂਦੇ ਆ, ਉਹਨਾਂ ਨੂੰ ਰੋਕਣਾ ਕਿ ਖਾਲਸੇ ਦਾ ਰਾਜ ਹੋ ਗਿਆ, ਇੱਥੇ ਟੈਕਸ ਦੇ ਕੇ ਜਾਣਾ। ਟੈਕਸ ਗਰਾਉਂਦੇ ਰਹੇ, ਟੈਕਸ ਦੇ ਕੇ ਜਾਂਦੇ ਰਹੇ। ਆਖਰਕਾਰ ਦਸ ਤੋਂ ਬਾਰਾਂ ਦਿਨ ਇਤਿਹਾਸ ਲਿਖਦਾ ਵੀ ਹੋ ਗਏ ਟੈਕਸ ਗਰਾਉਂਦਿਆਂ, ਕੋਈ ਉਹਨਾਂ ਨੂੰ ਰੋਕਣ ਵਾਲਾ ਨਹੀਂ ਹੋਇਆ। ਆਖਰ ਉਹਨਾਂ ਦਾ ਜੋ ਮਕਸਦ ਸੀ ਉਹ ਤਾਂ ਦੱਸਣਾ ਸੀ ਕਿ ਖਾਲਸਾ ਕਦੀ ਖਤਮ ਨਹੀਂ ਹੁੰਦਾ। ਉਹਨਾਂ ਨੇ ਇੱਕ ਚਿੱਠੀ ਲਿਖੀ। ਚਿੱਠੀ ਦੇ ਵਿੱਚ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਲਿਖਦੇ ਆ, ਚਿੱਠੀ ਲਿਖੇ ਸਿੰਘ ਬੋਤਾ, ਹੱਥ ਹੈ ਸੋਟਾ, ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਟਕਾ ਲਾਇਆ ਖੋਤਾ, ਆਖੀ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈ ਸਿੰਘ ਬੋਤਾ। ਇਹ ਚਿੱਠੀ ਲਿਖ ਕੇ ਗੱਡੇ ਵਾਲੇ ਨੂੰ ਫੜਾਈ ਹੈ ਵੀ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਇਹ ਚਿੱਠੀ ਦੇ ਦੇ। ਉਹਨੇ ਜਾ ਕੇ ਜਦੋਂ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਇਹ ਚਿੱਠੀ ਦਿੱਤੀ, ਨਾਲੇ ਉਹ ਗੱਡੇ ਵਾਲੇ ਨੇ ਦੱਸਿਆ ਵੀ ਉੱਥੇ ਟੈਕਸ ਕਰਾ ਰਹੇ ਆ, ਤੁਸੀਂ ਕਹਿੰਦੇ ਹੋ ਖਾਲਸਾ ਸਿੰਘ ਖਤਮ ਕਰ ਦਿੱਤੇ ਆ, ਤੇ ਉੱਥੇ ਤੇ ਨਾਕਾ ਲਾ ਕੇ ਉਹ ਚੁੰਗੀ ਵਸੂਲ ਰਹੇ ਆ ਵੀ ਖਾਲਸੇ ਦਾ ਰਾਜ ਹੋ ਗਿਆ। ਅੱਗ ਬੋਲਾ ਹੋ ਗਿਆ ਖਾਨ ਬਹਾਦਰ ਜ਼ਕਰੀਆ ਖਾਨ। ਉਹਨੇ ਸੱਦਿਆ ਆਪਣਾ ਥਾਣੇ, ਫੌਜ ਦਾ ਇੱਕ ਅਫਸਰ, ਸੌ ਸਵਾਰ ਦੇ ਕੇ ਭੇਜਿਆ, ਚੰਗੇ ਚੋਟੀ ਦੇ ਸੋਹਣੇ ਤਗੜੇ ਜਵਾਨ, ਕਿ ਉਹਨਾਂ ਨੂੰ ਦੋਵਾਂ ਸਿੰਘਾਂ ਨੂੰ ਪਕੜ ਕੇ ਚਾਹੇ ਸ਼ਹੀਦ ਕਰਕੇ ਇੱਥੇ ਲੈ ਕੇ ਆਓ। ਉਹ ਸੌ ਅਲੀ ਅਲੀ ਕਰਦੇ ਜਦੋਂ ਇੱਥੇ ਸਵਾਰ ਆਏ ਤੇ ਆਣ ਕੇ ਦੋ ਸਿੰਘ ਖੜੇ ਆ ਸੜਕ ਦੇ ਵਿੱਚ, ਉਹਨਾਂ ਦੇ ਕੋਲ ਮੋਟੇ ਸੋਟੇ ਆ। ਉਹ ਕਹਿਣ ਲੱਗੇ, ਤੁਸੀਂ ਸਾਡੇ ਨਾਲ ਜੰਗ ਤਾਂ ਲੜ ਨਹੀਂ ਸਕਦੇ, ਮੁਕਾਬਲਾ ਤਾਂ ਸਾਡਾ ਕਰ ਨਹੀਂ ਸਕਦੇ, ਇੱਕ ਪਾਸੇ ਤੇਜ਼ ਹਥਿਆਰ ਹੈ, ਸੌ ਸਵਾਰ ਹੈ, ਤੁਸੀਂ ਦੋ ਜੇ, ਤੁਹਾਡੇ ਕੋਲ ਹਥਿਆਰ ਵੀ ਕੋਈ ਐਸਾ ਨਹੀਂ ਹੈ, ਚੁੱਪ ਕਰਕੇ ਆਪਣੇ ਆਪ ਨੂੰ ਤੁਸੀਂ ਸਾਡੇ ਹਵਾਲੇ ਕਰ ਦਿਓ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਕਹਿਣ ਲੱਗੇ, ਨਹੀਂ, ਤੁਸੀਂ ਇੱਕ ਧਰਮ ਯੁੱਧ ਇੱਥੇ ਕਰੋ ਸਾਡੇ ਨਾਲ। ਉਹ ਕਹਿੰਦਾ ਜੀ ਉਹ ਕਿਵੇਂ? ਕਹਿੰਦੇ ਅਸੀਂ ਦੋ ਹਾਂ, ਤੁਸੀਂ ਆਪਣੇ ਤਗੜੇ ਜਵਾਨ ਚਾਰ ਮੈਦਾਨ ਦੇ ਵਿੱਚ ਕੱਢ ਦਿਓ, ਜੇ ਅਸੀਂ ਚਾਰਾਂ ਨੂੰ ਖਤਮ ਕਰ ਰਹੇ ਤੁਸੀਂ ਅੱਠ ਕੱਢ ਦਿਓ, ਜੇ ਅਸੀਂ ਅੱਠਾਂ ਨੂੰ ਖਤਮ ਕਰ ਰਹੇ ਤੁਸੀਂ ਸੋਲਾਂ ਕੱਢ ਦਿਓ। ਕਹਿੰਦਾ ਠੀਕ। ਉਹਨਾਂ ਤਗੜੇ ਜਵਾਨ ਜਿਹੜੇ ਸੀ ਚਾਰ, ਦੋਵਾਂ ਦੇ ਮੁਕਾਬਲੇ ਜਦੋਂ ਕੱਢੇ, ਬਾਬੇ ਬੋਤਾ ਸਿੰਘ, ਬਾਬੇ ਗਰਜਾ ਸਿੰਘ ਜੀ ਨੇ ਉਹ ਟੰਬਿਆਂ ਦੇ ਨਾਲ ਉਹਨਾਂ ਦੋ ਚਾਰਾਂ ਨੂੰ ਖਤਮ ਕਰ ਦਿੱਤਾ। ਉਹਨੇ ਅੱਠ ਕੱਢੇ, ਅੱਠ ਖਤਮ ਕਰ ਦਿੱਤੇ, ਉਹਨੇ ਸੋਲਾਂ ਕੱਢੇ। ਇਧਰੋਂ ਫਿਰ ਕਹਿਣ ਲੱਗੇ ਵੀ ਅਸੀਂ ਤਾਂ ਦੋਵਾਂ ਦੇ ਕੋਲੋਂ ਇੰਨੀ ਫੌਜ ਮਰਵਾ ਰਹੇ ਹਾਂ। ਸਾਰਿਆਂ ਨੂੰ ਹੁਕਮ ਕੀਤਾ, ਸਾਰੇ ਜਿੰਨੇ ਸਿਪਾਹੀ ਸਨ ਉਹ ਟੁੱਟ ਕੇ ਬਾਬੇ ਬੋਤਾ ਸਿੰਘ, ਬਾਬੇ ਗਰਜਾ ਸਿੰਘ ਤੇ ਪੈ ਗਏ। ਪਿੱਠਾਂ ਦੇ ਨਾਲ ਪਿੱਠ ਜੋੜ ਕੇ ਸਿੰਘਾਂ ਨੇ ਉਹਨਾਂ ਅਸਵਾਰਾਂ ਦੇ ਨਾਲ ਲੜਦਿਆਂ ਹੋਇਆਂ, ਮੁਗਲ ਫੌਜ ਦੇ ਨਾਲ ਲੜਦਿਆਂ ਹੋਇਆਂ ਇਸ ਜਗ੍ਹਾ ਤੇ ਸ਼ਹੀਦੀ ਪਾਈ। ਇਸ ਜਗ੍ਹਾ ਦੀ ਜੋ ਸੇਵਾ ਹੈ, ਬਾਬਾ ਜਗਤਾਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਤਰਨ ਤਾਰਨ ਵਾਲੇ, ਕਰਵਾ ਰਹੇ ਨੇ। ਤੁਸੀਂ ਦੇਖ ਰਹੇ ਹੋ, ਮੈਂ ਕਿਸੇ ਕਵੀ ਦੀਆਂ ਸਤਰਾਂ ਪੜ੍ਹਦਾ ਹੁੰਦਾ, ਉਹ ਲਿਖਦੇ ਨੇ, ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਵਰਸ ਮੇਲੇ, ਦੇਸ਼ ਪੇ ਮਰਨੇ ਵਾਲੇ ਤੋ ਅਜੇ ਹੀ ਬਾਕੀ ਨਿਸ਼ਾਨ ਹੋਗਾ। ਔਰ ਅੱਜ ਆਪਾਂ ਦੇਖਦੇ ਹਾਂ ਸ਼ਹੀਦਾਂ ਦੀ ਜਗ੍ਹਾ ਤੇ ਜਿੱਥੇ ਉਹਨਾਂ ਦਾ ਖੂਨ ਡੁੱਲ੍ਹਾ, ਨਿੱਤ ਹੀ ਮੇਲੇ ਲੱਗਦੇ ਨੇ, ਨਿੱਤ ਹੀ ਇੱਥੇ ਮੇਲਾ ਲੱਗਦਾ ਹੈ। ਬਾਬਾ ਜੀ ਨੇ, ਬਾਬਾ ਜਗਤਾਰ ਸਿੰਘ ਸਾਹਿਬ ਜੀ ਨੇ ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਅਕੈਡਮੀ ਖੋਲ੍ਹੀ ਹੈ, ਜਿਹਦੇ ਵਿੱਚ ਲਗਭਗ ਪੱਚੀ ਸੌ ਬੱਚਾ ਪੜ੍ਹਦਾ ਤੇ ਨਾਲ ਲਗਭਗ ਡੇਢ ਸੌ ਜੋ ਇੰਟੈਲੀਜੈਂਟ ਸਟਾਫ ਹੈ ਉਹ ਬੱਚਿਆਂ ਨੂੰ ਸਿਖਲਾਈ ਦਿੰਦੇ ਆ ਗੁਰਮਤਿ ਦੀ, ਗੱਤਕੇ ਦੀ, ਦੁਨੀਆਂਦਾਰੀ ਪੜ੍ਹਾਈ ਦੀ, ਤੇ ਨਾਲ ਕਿੰਨੀ ਟਰਾਂਸਪੋਰਟ ਹੈ ਜੋ ਬੱਚੇ ਲੈ ਕੇ ਆਉਂਦੀ ਹੈ। ਲਗਭਗ ਸੇਵਾ ਕਰਨ ਵਾਸਤੇ ਰੋਜ਼ ਸਾਡੇ ਕੋਲ ਦੋ ਸੌ ਜੀ, ਡੇਢ ਸੌ ਜੀ ਜਿਹੜੇ ਆ ਉਹ ਇੱਥੇ ਸੇਵਾਵਾਂ ਕਰਨ ਵਾਸਤੇ ਆਉਂਦੇ ਨੇ। ਇਸ ਅਸਥਾਨ ਤੇ ਰੋਜ਼ ਹੀ ਇਹਨਾਂ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਮੇਲੇ ਲੱਗੇ ਨੇ। ਸੋ ਇਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਉਹ ਉਨੱਤੀ ਜੂਨ ਪੰਦਰਾਂ ਹਾੜ ਦਿਨ ਵੀਰਵਾਰ ਆ, ਕੁਛ ਲਗਭਗ ਹੀ ਆਪਾਂ ਮੰਨੀਏ ਤੇ ਨੌ ਅੱਠ ਨੌ ਦਿਨ ਰਹਿ ਗਏ ਆ। ਜਿਸ ਦਿਨ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਇਸ ਸਥਾਨ ਤੇ ਸ਼ਹੀਦ ਹੋਏ, ਉਹਨਾਂ ਦਾ ਸ਼ਹੀਦੀ ਦਿਹਾੜਾ ਬੜੇ ਧੂਮਧਾਮ ਦੇ ਨਾਲ ਇਸ ਜਗ੍ਹਾ ਤੇ ਮਨਾਇਆ ਜਾਂਦਾ। ਤਿਆਰੀਆਂ ਬਹੁਤ ਜ਼ੋਰ ਦੇ ਨਾਲ ਚੱਲ ਰਹੀਆਂ, ਸੰਗਤਾਂ ਬਹੁਤ ਹੀ ਨਤਮਸਤਕ ਇੱਥੇ ਹੁੰਦੀਆਂ ਨੇ। ਤੇ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਵੀ ਕਰੂੰਗਾ ਕਿ ਤੁਸੀਂ ਵੇਖ ਰਹੇ ਹੋ ਸਾਰਾ ਗੁਰਸਥਾਨ ਜੋ ਮਹਾਂਪੁਰਸ਼ਾਂ ਨੇ ਸੰਗਤ ਦੀ ਆਮਦ ਨੂੰ ਦੇਖਦਿਆਂ ਹੋਇਆਂ ਬੜਾ ਵੱਡਾ ਗੁਰਸਥਾਨ ਇੱਥੇ ਬਣਾਇਆ। ਪਹਿਲਾਂ ਕੋਈ ਜਗ੍ਹਾ ਦੀ ਕਮੀ, ਕੁਛ ਕਾਰਨਾਂ ਕਰਕੇ ਬਹੁਤ ਛੋਟਾ ਜਿਹਾ ਦਰਬਾਰ ਪਿੱਛੇ ਬਣਾਇਆ ਸੀ ਲਗਭਗ ਕੋਈ ਬਿਆਸੀ ਤਰਿਆਸੀ ਦੇ ਵਿੱਚ। ਹੁਣ ਸੰਗਤ ਨੂੰ ਆਮਦ ਨੂੰ ਦੇਖਦਿਆਂ ਹੋਇਆਂ ਬਹੁਤ ਹੀ ਵਿਸ਼ਾਲ ਵੱਡਾ ਗੁਰਸਥਾਨ ਮਹਾਂਪੁਰਸ਼ਾਂ ਨੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਬਣਾਇਆ। ਤੇ ਉਸ ਸਥਾਨ ਦੇ ਵਿੱਚ ਇਹ ਜੋ ਪੰਦਰਾਂ ਹਾੜ ਉਨੱਤੀ ਜੂਨ ਨੂੰ ਸਮਾਗਮ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਪੱਕੇ ਤੌਰ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਸ ਜਗ੍ਹਾ ਤੇ ਬਿਰਾਜਮਾਨ ਹੋਣਗੇ ਜੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਣੇ ਪਰਿਵਾਰਾਂ ਸਮੇਤ ਸਥਾਨ ਦੇ ਦਰਸ਼ਨ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।